ਜਿੱਥੇ ਵੀ ਬੈਠੀਆਂ ਸਾਰੀਆਂ ਸੰਗਤਾਂ, ਦੇਸ਼ ਵਿਦੇਸ਼ ਵਸੇ ਸਾਰੇ ਭੈਣ ਭਰਾਵਾਂ ਨੂੰ, ਸਮੁੱਚੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਮਾਗਮ ਗੁਰਦੁਆਰਾ ਸਿੰਘਾਂ ਸ਼ਹੀਦਾਂ ਡੇਰਾ ਸੰਤ ਬਾਬਾ ਜਰਨੈਲ ਸਿੰਘ ਜੀ ਨੰਗਲ ਬੇਟ ਆਲੋਵਾਲ ਫਿਲੌਰ ਵਿਖੇ, ਜੋ ਕਿ ਖਾਲਸਾ ਪੰਥ ਦੇ ਸਾਜਨਾ ਦਿਵਸ ਨੂੰ ਸਮਰਪਿਤ ਅਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਜਨਮ ਦਿਨ ਦੀਆਂ ਖੁਸ਼ੀਆਂ ਵਿੱਚ ਜੇਠਾ ਐਤਵਾਰ ਮਨਾਉਂਦਿਆਂ ਹੋਇਆਂ, ਜੋ ਕਿ ਸੋਲਾਂ ਅਖੰਡ ਪਾਠਾਂ ਦੇ, ਸੰਪਟ ਪਾਠਾਂ ਦੇ ਭੋਗ ਪਾਏ ਗਏ ਤੇ ਦੀਵਾਨ ਸਜਿਆ ਤੇ ਸੁੰਦਰ ਨਿਸ਼ਾਨ ਸਾਹਿਬਾਂ ਦੀ ਸੇਵਾ ਕੀਤੀ ਗਈ ਤੇ ਰਾਗੀ ਢਾਡੀ ਕੀਰਤਨੀ ਜਥਿਆਂ ਨੇ ਗੁਰ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਉੱਥੇ ਗੁਰੂ ਕੇ ਅਤੁੱਟ ਲੰਗਰ ਵਰਤਾਏ ਗਏ ਤੇ ਜਿਹਦੇ ਨਾਲ ਨਾਲ ਇਸ ਸਥਾਨ ਉੱਤੇ ਕੁਝ ਦਿਨ ਪਹਿਲਾਂ ਬਹੁਤ ਹੀ ਸਤਿਕਾਰਯੋਗ ਭਾਈ ਰੋਸ਼ਨ ਲਾਲ, ਜੋ ਬਖਸ਼ਿਸ਼ ਕੀਤੇ ਸਵਾਸਾਂ ਭੋਗਦਾ ਸੰਸਾਰ ਤੋਂ ਕੂਚ ਕਰ ਗਿਆ ਸੀ, ਉਹਦੇ ਨਿਮਿਤ ਸਹਿਜ ਪਾਠ ਹੋਇਆ ਤੇ ਸਮੁੱਚੀ ਸੰਗਤ ਦੇ ਸਹਿਯੋਗ ਨਾਲ ਭੋਗ ਪਿਆ, ਦੀਵਾਨ ਸਜਿਆ ਤੇ ਜਿੱਥੇ ਬੈਰਾਗਮਈ ਕੀਰਤਨ ਹੋਇਆ, ਗੁਰ ਇਤਿਹਾਸ ਸੰਗਤਾਂ ਦੇ ਨਾਲ ਸਾਂਝਾ ਕੀਤਾ ਗਿਆ, ਉੱਥੇ ਸਮੁੱਚੀ ਸੰਗਤ ਵੱਲੋਂ ਉਹਦੇ ਪਰਿਵਾਰ ਨੂੰ, ਉਹਨਾਂ ਦੀ ਪਤਨੀ ਤੇ ਪਿੱਛੇ ਇੱਕ ਆਪਣੀ ਬੇਟੀ ਛੱਡ ਗਿਆ ਤੇ ਗੁਰਦੁਆਰਾ ਸਾਹਿਬ ਦੇ ਵੱਲੋਂ ਸੰਤ ਬਾਬਾ ਜਰਨੈਲ ਸਿੰਘ ਜੀ ਉਹਨਾਂ ਵੱਲੋਂ ਇਸ ਪਰਿਵਾਰ ਨੂੰ ਪੰਜਾਹ ਹਜ਼ਾਰ ਰੁਪਏ ਦੀ ਮਾਲੀ ਮਦਦ ਕੀਤੀ ਗਈ ਅਸਥਾਨ ਵੱਲੋਂ। ਤੇ ਨਾਲ ਹੀ ਉਹਨਾਂ ਦੀ ਬੱਚੀ ਜਿਹੜੀ ਹੈ ਉਹ ਅਜੇ ਛੋਟੀ ਹੈ। ਮਹਾਰਾਜ ਮਹਾਂਪੁਰਖਾਂ ਦਾ ਬਚਨ ਵੀ ਜਦੋਂ ਜਵਾਨ ਹੋਵੇ, ਵੀ ਜਦੋਂ ਵੀ ਉਹਦਾ ਕਾਰਜ ਕਰਨਾ ਹੋਵੇ, ਅਸੀਂ ਉਹਦੇ ਵਿੱਚ ਵੀ ਵੱਧ ਤੋਂ ਵੱਧ ਯੋਗਦਾਨ ਦੇਵਾਂਗੇ। ਤੇ ਅੱਜ ਇਹਦੀ ਅੰਤਿਮ ਅਰਦਾਸ ਵਿੱਚ ਸਮੁੱਚਾ ਉਹਨਾਂ ਦਾ ਪਰਿਵਾਰ, ਉਹਨਾਂ ਦਾ ਭਾਈਚਾਰਾ ਪਹੁੰਚਾ ਤੇ ਬਹੁਤ ਸਾਰੇ ਰਾਗੀ ਜਥੇ, ਢਾਡੀ ਜਥੇ, ਕੀਰਤਨੀ ਜਥਿਆਂ ਨੇ ਵੀ ਹਾਜ਼ਰੀ ਭਰੀ ਤੇ ਜਿਨ੍ਹਾਂ ਨੇ ਗੁਰ ਇਤਿਹਾਸ ਸੁਣਾ ਕੇ ਅੱਜ ਦੇ ਸਮੇਂ ਤੇ ਜੋ ਸਤਿਗੁਰਾਂ ਦਾ ਆਦੇਸ਼ ਹੈ, ਪਾਤਸ਼ਾਹ ਦੇ ਜੋ ਬਚਨ ਸਨ ਕਲਗੀਧਰ ਪਾਤਸ਼ਾਹ ਦੇ, ਪਹਿਲੇ ਮਰਨ ਕਬੂਲ ਜੀਵਨ ਕੀ ਛੱਡ ਆਸ, ਹਉ ਸਭਨਾ ਕੀ ਰੇਨ ਕਾ ਤੋ ਆਓ ਹਮਾਰੇ ਪਾਸ। ਪਾਤਸ਼ਾਹ ਕਹਿੰਦੇ ਭਾਈ ਜੰਮਣਾ ਮਰਨ ਤਾਂ ਰੱਬ ਦੇ ਹੱਥ ਵੱਸ ਹੈ, ਜੋ ਆਇਆ ਸੋ ਚੱਲਸੀ, ਜਿਹੜਾ ਵੀ ਦੁਨੀਆ ਤੇ ਆਇਆ ਇੱਕ ਦਿਨ ਸਭ ਨੇ ਜਾਣਾ। ਪਾਤਸ਼ਾਹ ਕਹਿੰਦੇ ਰਾਮ ਗਿਓ ਨਾ, ਪਾਤਸ਼ਾਹ ਦੇ ਬਚਨ ਹਨ, ਰਾਮ ਗਿਓ ਰਾਵਣ ਗਿਓ ਜਾਂ ਕੋ ਬਹੁ ਪਰਿਵਾਰ, ਕਹੋ ਨਾਨਕ ਥਿਰ ਕਿਛ ਨਹੀਂ ਸੁਪਨੇ ਜਿਉ ਸੰਸਾਰ। ਕਾਲ ਪਾਏ ਬ੍ਰਹਮਾ ਬਰਤਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਇਹ ਕਾਲ ਨੇ ਵੱਡੇ ਵੱਡੇ ਪੈਗੰਬਰਾਂ ਨੂੰ ਵੀ ਨਹੀਂ ਛੱਡਿਆ, ਇੱਕ ਦਿਨ ਸਾਰਿਆਂ ਨੇ ਜਾਣਾ ਹੈ। ਉਸੇ ਫਲਸਫੇ ਦੇ ਉੱਤੇ ਵਿਚਾਰਾਂ ਹੋਈਆਂ ਅਤੇ ਅੱਜ ਦਾ ਇਤਿਹਾਸ ਜੋ ਅੱਜ ਦੀ ਵਿਚਾਰ ਕੀਤੀ ਗਈ, ਉਹਦੇ ਵਿੱਚ ਜਿੱਥੇ ਜ਼ਿੰਦਗੀ ਤੇ ਮੌਤ ਦੇ ਫਲਸਫੇ ਵਾਸਤੇ ਅਤੇ ਪਾਤਸ਼ਾਹ ਨੇ ਜੋ ਸਾਨੂੰ ਮਰਜੀਵੜਿਆਂ ਨੂੰ ਖੰਡੇ ਬਾਟੇ ਦੀ ਪਹੁਲ ਦਾਤ ਦੇ ਕੇ ਜੋ ਸਾਡੇ ਵਿੱਚ ਐਸਾ ਜੋ ਕਿ ਇੱਕ ਪਾਤਸ਼ਾਹ ਨੇ ਸਪਿਰਟ ਭਰੀ, ਜਿਹਦੇ ਨਾਲ ਸਮੁੱਚੀ ਕਾਇਨਾਤ ਦੇ ਵਿੱਚ ਅਸੀਂ ਕਾਮਯਾਬ ਹੋਏ। ਅਸੀਂ ਉਹਨਾਂ ਦੇ ਬਲਬੂਤੇ ਦੇ ਨਾਲ, ਉਹਨਾਂ ਦੀ ਰਹਿਮਤ ਨਾਲ ਅੱਜ ਇਹ ਪੰਥ ਸਮੁੱਚੇ ਜਗਤ ਵਿੱਚ ਵੱਡਾ ਮਾਣ ਪ੍ਰਾਪਤ ਕਰ ਰਿਹਾ। ਸੋ ਇਸੇ ਤਰ੍ਹਾਂ ਚਾਹੁੰਦੇ ਕਿ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜਦੋਂ ਇਹ ਅਰਦਾਸ ਕਰਦੇ, ਮਹਾਰਾਜ ਸਾਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦਿਓ, ਜਗ੍ਹਾ ਦਿਓ, ਤੇ ਉਹ ਜਗ੍ਹਾ ਤਾਂ ਹੀ ਮਿਲੂਗੀ ਜੇ ਅਸੀਂ ਗੁਰੂ ਵਾਲੇ ਬਣਾਂਗੇ। ਤੇ ਪਾਤਸ਼ਾਹ ਦਾ ਬਚਨ ਹੈ, ਪੀਵੋ ਪਹੁਲ ਖੰਡ ਧਾਰ ਹੋਏ ਜਨਮ ਸੁਹੇਲਾ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ, ਪੰਜਾਂ ਕਕਾਰਾਂ ਦੇ ਧਾਰਨੀ ਹੋਵੋ, ਨਿਤ ਨੇਮੀ ਬਣੋ, ਸਰਬੱਤ ਧਰਮਾਂ ਨਾਲ ਪਿਆਰ ਕਰੋ। ਸਾਡੇ ਵੱਲੋਂ, ਸੰਤ ਬਾਬਾ ਜਰਨੈਲ ਸਿੰਘ ਜੀ ਮਹਾਰਾਜ ਉਹਨਾਂ ਵੱਲੋਂ, ਡਾਕਟਰ ਅਮਰਜੋਤ ਸਿੰਘ ਵੱਲੋਂ, ਸਮੁੱਚੀ ਸੰਗਤ ਵੱਲੋਂ ਇੱਥੇ ਆਈਆਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਿੰਨੇ ਪਾਠ ਆਰੰਭ ਹੋਏ?
ਇੱਥੇ ਅੱਜ ਸੋਲਾਂ ਪਾਠਾਂ ਦੇ ਭੋਗ ਪਏ ਆ।